ਠੰਡਾ ਪਾਣੀ ਪੀਣਾ ਚਾਹੀਦਾ ਜਾਂ ਗਰਮ?
ਨਾਰਮਲ ਰੂਮ ਟੈਂਪਰੇਚਰ ਬੈਟਰ ਹੈ, ਲਿਊਕਵਾਰਮ ਲੈ ਸਕਦੇ ਹੋ। ਅਗਰ ਤੁਹਾਨੂੰ ਠੰਡਾ ਅੱਛਾ ਲੱਗਦਾ, ਉਹਦੇ ਫ੍ਰਿਜ ਚੋਂ ਨਿਕਾਲ ਕੇ ਰੱਖ ਲਓ ਥੋੜੀ ਦੇਰ, ਉਹ ਲੈ ਲਓ। ਪਰ ਪਾਣੀ ਕਿਸੇ ਵੀ ਫਾਰਮ 'ਚ ਦਿਨ 'ਚ ਦੋ ਤੋਂ ਤਿੰਨ ਲੀਟਰ ਪੀਣਾ ਹਰ ਇਨਸਾਨ ਵਾਸਤੇ ਜ਼ਰੂਰੀ ਹੈ।
ਹੂੰ ਇੱਕ ਨਾ ਸਾਡੇ ਇਹ ਵੀ ਕਿਹਾ ਜਾਂਦਾ ਹੈ ਵੀ ਰੋਟੀ ਖਾਣ ਤੋਂ ਪਹਿਲਾਂ ਪਾਣੀ ਪੀ ਲਈਏ ਜਾਂ ਰੋਟੀ ਦੇ ਵਿੱਚ ਖਾਂਦੇ ਖਾਂਦੇ ਪਾਣੀ ਪੀ ਲਈਏ ਤਾਂ ਉਹਦੇ ਸਿਹਤ ਦੇ ਉੱਤੇ ਕੋਈ ਨੁਕਸਾਨ ਨਹੀਂ ਹੁੰਦਾ।
ਨਹੀਂ, ਨੁਕਸਾਨ ਤੇ ਨਹੀਂ ਹੈ, ਬਟ you should try ਕਿ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲੇ ਪਾਣੀ ਪੀ ਲਓ। ਅਗਰ ਤੁਸੀਂ ਰੋਟੀ ਖਾਂਦੇ ਹੋ, ਜਿਵੇਂ ਮੇਰੇ ਕੋਲ ਆਉਂਦੇ ਆ ਪੇਸ਼ੈਂਟਸ ਡਾਇਬੀਟਿਕ ਹੈ, ਕਿ ਰੋਟੀ ਦੇ ਵਿੱਚ ਦਵਾਈ ਖਾਣੀ ਹੈ ਤੁਸੀਂ, ਤੇ ਮੈਂ ਉਹਨਾਂ ਨੂੰ ਕਹਿੰਦੀ ਹਾਂ ਇੱਕ ਸਿਪ ਪਾਣੀ ਦਾ ਲੈ ਕੇ ਤੁਸੀਂ ਦਵਾਈ ਲੈ ਲਓ, ਪੂਰਾ ਗਲਾਸ ਨਾ ਪੀਓ। ਪੂਰਾ ਗਲਾਸ ਅਗਰ ਤੁਹਾਡਾ ਪੀਣ ਤੇ ਮਨ ਆ, ਅੱਧਾ ਘੰਟਾ ਰੁਕ ਕੇ ਉਸ ਤੋਂ ਬਾਅਦ ਖਾਣੇ ਦੇ ਨਾਲ ਨਾ ਪਾਣੀ ਪੀਓ, ਕਿਉਂਕਿ ਡਾਈਜੈਸਟਿਵ ਸਿਸਟਮ ਸਾਡਾ ਬਾਡੀ ਦਾ ਡਿਫਰੈਂਟ ਹੈ, ਉਹਦੇ ਚ ਵਾਟਰ ਲਿਕੁਇਡਸ ਨੂੰ ਡਿਸੋਲਵ ਕਰਨ ਦਾ ਟਾਈਮ ਡਿਫਰੈਂਟ ਹੈ, ਸੋਲਿਡਸ ਐਬਜ਼ੌਰਬ ਕਰਨ ਦਾ ਟਾਈਮ ਡਿਫਰੈਂਟ ਹੈ, ਤੇ it's better ਕਿ ਤੁਸੀਂ ਉਹਨਾਂ ਨੂੰ ਅਲੱਗ-ਅਲੱਗ ਰੱਖੋ। ਜਿਵੇਂ ਆਪਾਂ ਖਾਣੇ ਦੇ ਨਾਲ ਕਈ ਲੋਕ ਛਾਛ, ਲੱਸੀ ਲੈ ਲੈਂਦੇ ਆ, ਨਾਲ ਨਾਲ ਲਓ, ਥੋੜਾ ਗੈਪ ਪਾ ਕੇ ਲਓ। ਪਹਿਲੇ ਰੋਟੀ ਖਾਓ, ਪਹਿਲੇ ਸੋਲਿਡ ਫੂਡ ਖਾਓ, ਫਿਰ ਲਿਕੁਇਡਸ ਲਓ।
ਹੂੰ ਅੱਜ ਦੇ ਟਾਈਮ ਦੇ ਵਿੱਚ ਨਾ ਅਸੀਂ ਕੀ ਕਰਦੇ ਹਾਂ, ਮੋਬਾਈਲ ਫੋਨਸ ਦੇ ਇੰਨੇ ਜ਼ਿਆਦਾ ਅਡਿਕਟ ਹੋ ਗਏ, ਰੋਟੀ ਖਾਣੀ ਹੈ, ਗੱਲਾਂ ਬਾਤਾਂ ਕਰਨੀਆਂ, ਚਾਹ ਪੀਣੀ ਹੈ, ਮੋਬਾਈਲ ਫੋਨ ਸਾਡੇ ਹੱਥਾਂ ਦੇ ਵਿੱਚ ਹੁੰਦਾ ਹੈ। ਇੱਕ ਪਾਸੇ ਅਸੀਂ ਰੀਲਸ ਸਕਰੋਲ ਕਰਦੇ ਹਾਂ, ਦੂਜੇ ਪਾਸੇ ਅਸੀਂ ਦੂਜੇ ਹੱਥ ਨਾਲ ਰੋਟੀ ਖਾਂਦੇ ਹਾਂ, ਤਾਂ ਇਹਦਾ ਸਿਹਤ ਦੇ ਉੱਤੇ ਨੁਕਸਾਨ ਹੁੰਦਾ ਹੈ?
ਬਹੁਤ ਨੁਕਸਾਨ ਹੈ। ਅੱਜ ਕੱਲ੍ਹ ਦੇ ਬੱਚੇ, ਮਦਰਸ ਦੇ ਵਾਸਤੇ ਈਜ਼ੀ ਹੈ, ਬੱਚਿਆਂ ਨੂੰ ਫੋਨ ਦੇ ਉੱਪਰ ਰੀਲਸ ਲਗਾ ਦਿੰਦੀ ਹੈ, ਸੋਸ਼ਲ ਮੀਡੀਆ ਔਨ ਹੁੰਦਾ ਤੇ ਬੱਚਿਆਂ ਨੂੰ ਖਿਲਾਈ ਜਾਂਦੀ ਹੈ। ਉਹਨਾਂ ਨੂੰ ਲੱਗਦਾ ਕਿ ਸਾਡੇ ਬੱਚੇ ਦੇ ਅੰਦਰ ਜਾ ਰਿਹਾ ਨਿਊਟ੍ਰੀਸ਼ਨ, ਪਰ ਉਹ ਜਾਣਦੀਆਂ ਨਹੀਂ ਇਹਦਾ ਕਿੰਨਾ ਨੁਕਸਾਨ ਹੈ ਬੱਚੇ ਦੇ ਉੱਪਰ, ਕਿ ਬੱਚੇ ਨੂੰ ਪਤਾ ਹੀ ਨਹੀਂ ਉਹਨੇ ਕੀ ਖਾਧਾ, ਕੀ ਫਲੇਵਰ ਹੈ ਉਸ ਚੀਜ਼ ਦਾ। ਉਹ ਸਿਰਫ ਤੁਸੀਂ ਉਹਦਾ ਧਿਆਨ ਦੂਸਰੀ ਤਰਫ ਲਗਾ ਕੇ ਉਹਨੂੰ ਖਿਲਾ ਰਹੇ ਹੋ। It's better, ਚਾਹੇ ਉਹ ਵੱਡੇ ਲੋਕ ਹੈ, ਚਾਹੇ ਉਹ ਬੱਚੇ ਹੈ, ਇਟਸ ਐਡਵਾਈਜ਼ੇਬਲ ਕਿ ਤੁਸੀਂ ਆਪਣਾ ਫੋਨ, ਗੈਜਟਸ ਅਲੱਗ ਰੱਖੋ, ਇਲੈਕਟ੍ਰੋਨਿਕ ਗੈਜਟਸ। ਜਦੋਂ ਖਾਣੇ ਦਾ ਟਾਈਮ ਹੈ, proper nutritious food, healthy food ਖਾਓ, ਅੱਛੇ ਟਾਈਮ ਨਾਲ ਆਰਾਮ ਨਾਲ ਬੈਠ ਕੇ ਅੱਛੀ ਤਰ੍ਹਾਂ ਚਿਊ ਕਰਕੇ ਖਾਓ।
ਠੰਡਾ ਪਾਣੀ ਪੀਣਾ ਚਾਹੀਦਾ ਜਾਂ ਗਰਮ?
ਨਾਰਮਲ ਰੂਮ ਟੈਂਪਰੇਚਰ ਬੈਟਰ ਹੈ, ਲਿਊਕਵਾਰਮ ਲੈ ਸਕਦੇ ਹੋ। ਅਗਰ ਤੁਹਾਨੂੰ ਠੰਡਾ ਅੱਛਾ ਲੱਗਦਾ, ਉਹਦੇ ਫ੍ਰਿਜ ਚੋਂ ਨਿਕਾਲ ਕੇ ਰੱਖ ਲਓ ਥੋੜੀ ਦੇਰ, ਉਹ ਲੈ ਲਓ। ਪਰ ਪਾਣੀ ਕਿਸੇ ਵੀ ਫਾਰਮ 'ਚ ਦਿਨ 'ਚ ਦੋ ਤੋਂ ਤਿੰਨ ਲੀਟਰ ਪੀਣਾ ਹਰ ਇਨਸਾਨ ਵਾਸਤੇ ਜ਼ਰੂਰੀ ਹੈ।
ਹੂੰ ਇੱਕ ਨਾ ਸਾਡੇ ਇਹ ਵੀ ਕਿਹਾ ਜਾਂਦਾ ਹੈ ਵੀ ਰੋਟੀ ਖਾਣ ਤੋਂ ਪਹਿਲਾਂ ਪਾਣੀ ਪੀ ਲਈਏ ਜਾਂ ਰੋਟੀ ਦੇ ਵਿੱਚ ਖਾਂਦੇ ਖਾਂਦੇ ਪਾਣੀ ਪੀ ਲਈਏ ਤਾਂ ਉਹਦੇ ਸਿਹਤ ਦੇ ਉੱਤੇ ਕੋਈ ਨੁਕਸਾਨ ਨਹੀਂ ਹੁੰਦਾ।
ਨਹੀਂ, ਨੁਕਸਾਨ ਤੇ ਨਹੀਂ ਹੈ, ਬਟ you should try ਕਿ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲੇ ਪਾਣੀ ਪੀ ਲਓ। ਅਗਰ ਤੁਸੀਂ ਰੋਟੀ ਖਾਂਦੇ ਹੋ, ਜਿਵੇਂ ਮੇਰੇ ਕੋਲ ਆਉਂਦੇ ਆ ਪੇਸ਼ੈਂਟਸ ਡਾਇਬੀਟਿਕ ਹੈ, ਕਿ ਰੋਟੀ ਦੇ ਵਿੱਚ ਦਵਾਈ ਖਾਣੀ ਹੈ ਤੁਸੀਂ, ਤੇ ਮੈਂ ਉਹਨਾਂ ਨੂੰ ਕਹਿੰਦੀ ਹਾਂ ਇੱਕ ਸਿਪ ਪਾਣੀ ਦਾ ਲੈ ਕੇ ਤੁਸੀਂ ਦਵਾਈ ਲੈ ਲਓ, ਪੂਰਾ ਗਲਾਸ ਨਾ ਪੀਓ। ਪੂਰਾ ਗਲਾਸ ਅਗਰ ਤੁਹਾਡਾ ਪੀਣ ਤੇ ਮਨ ਆ, ਅੱਧਾ ਘੰਟਾ ਰੁਕ ਕੇ ਉਸ ਤੋਂ ਬਾਅਦ ਖਾਣੇ ਦੇ ਨਾਲ ਨਾ ਪਾਣੀ ਪੀਓ, ਕਿਉਂਕਿ ਡਾਈਜੈਸਟਿਵ ਸਿਸਟਮ ਸਾਡਾ ਬਾਡੀ ਦਾ ਡਿਫਰੈਂਟ ਹੈ, ਉਹਦੇ ਚ ਵਾਟਰ ਲਿਕੁਇਡਸ ਨੂੰ ਡਿਸੋਲਵ ਕਰਨ ਦਾ ਟਾਈਮ ਡਿਫਰੈਂਟ ਹੈ, ਸੋਲਿਡਸ ਐਬਜ਼ੌਰਬ ਕਰਨ ਦਾ ਟਾਈਮ ਡਿਫਰੈਂਟ ਹੈ, ਤੇ it's better ਕਿ ਤੁਸੀਂ ਉਹਨਾਂ ਨੂੰ ਅਲੱਗ-ਅਲੱਗ ਰੱਖੋ। ਜਿਵੇਂ ਆਪਾਂ ਖਾਣੇ ਦੇ ਨਾਲ ਕਈ ਲੋਕ ਛਾਛ, ਲੱਸੀ ਲੈ ਲੈਂਦੇ ਆ, ਨਾਲ ਨਾਲ ਲਓ, ਥੋੜਾ ਗੈਪ ਪਾ ਕੇ ਲਓ। ਪਹਿਲੇ ਰੋਟੀ ਖਾਓ, ਪਹਿਲੇ ਸੋਲਿਡ ਫੂਡ ਖਾਓ, ਫਿਰ ਲਿਕੁਇਡਸ ਲਓ।
ਹੂੰ ਅੱਜ ਦੇ ਟਾਈਮ ਦੇ ਵਿੱਚ ਨਾ ਅਸੀਂ ਕੀ ਕਰਦੇ ਹਾਂ, ਮੋਬਾਈਲ ਫੋਨਸ ਦੇ ਇੰਨੇ ਜ਼ਿਆਦਾ ਅਡਿਕਟ ਹੋ ਗਏ, ਰੋਟੀ ਖਾਣੀ ਹੈ, ਗੱਲਾਂ ਬਾਤਾਂ ਕਰਨੀਆਂ, ਚਾਹ ਪੀਣੀ ਹੈ, ਮੋਬਾਈਲ ਫੋਨ ਸਾਡੇ ਹੱਥਾਂ ਦੇ ਵਿੱਚ ਹੁੰਦਾ ਹੈ। ਇੱਕ ਪਾਸੇ ਅਸੀਂ ਰੀਲਸ ਸਕਰੋਲ ਕਰਦੇ ਹਾਂ, ਦੂਜੇ ਪਾਸੇ ਅਸੀਂ ਦੂਜੇ ਹੱਥ ਨਾਲ ਰੋਟੀ ਖਾਂਦੇ ਹਾਂ, ਤਾਂ ਇਹਦਾ ਸਿਹਤ ਦੇ ਉੱਤੇ ਨੁਕਸਾਨ ਹੁੰਦਾ ਹੈ?
ਬਹੁਤ ਨੁਕਸਾਨ ਹੈ। ਅੱਜ ਕੱਲ੍ਹ ਦੇ ਬੱਚੇ, ਮਦਰਸ ਦੇ ਵਾਸਤੇ ਈਜ਼ੀ ਹੈ, ਬੱਚਿਆਂ ਨੂੰ ਫੋਨ ਦੇ ਉੱਪਰ ਰੀਲਸ ਲਗਾ ਦਿੰਦੀ ਹੈ, ਸੋਸ਼ਲ ਮੀਡੀਆ ਔਨ ਹੁੰਦਾ ਤੇ ਬੱਚਿਆਂ ਨੂੰ ਖਿਲਾਈ ਜਾਂਦੀ ਹੈ।
ਹੂੰ।
ਉਹਨਾਂ ਨੂੰ ਲੱਗਦਾ ਕਿ ਸਾਡੇ ਬੱਚੇ ਦੇ ਅੰਦਰ ਜਾ ਰਿਹਾ ਨਿਊਟ੍ਰੀਸ਼ਨ, ਪਰ ਉਹ ਜਾਣਦੀਆਂ ਨਹੀਂ ਇਹਦਾ ਕਿੰਨਾ ਨੁਕਸਾਨ ਹੈ ਬੱਚੇ ਦੇ ਉੱਪਰ, ਕਿ ਬੱਚੇ ਨੂੰ ਪਤਾ ਹੀ ਨਹੀਂ ਉਹਨੇ ਕੀ ਖਾਧਾ, ਕੀ ਫਲੇਵਰ ਹੈ ਉਸ ਚੀਜ਼ ਦਾ। ਉਹ ਸਿਰਫ ਤੁਸੀਂ ਉਹਦਾ ਧਿਆਨ ਦੂਸਰੀ ਤਰਫ ਲਗਾ ਕੇ ਉਹਨੂੰ ਖਿਲਾ ਰਹੇ ਹੋ। It's better, ਚਾਹੇ ਉਹ ਵੱਡੇ ਲੋਕ ਹੈ, ਚਾਹੇ ਉਹ ਬੱਚੇ ਹੈ, ਇਟਸ ਐਡਵਾਈਜ਼ੇਬਲ ਕਿ ਤੁਸੀਂ ਆਪਣਾ ਫੋਨ, ਗੈਜਟਸ ਅਲੱਗ ਰੱਖੋ, ਇਲੈਕਟ੍ਰੋਨਿਕ ਗੈਜਟਸ। ਜਦੋਂ ਖਾਣੇ ਦਾ ਟਾਈਮ ਹੈ, proper nutritious food, healthy food ਖਾਓ, ਅੱਛੇ ਟਾਈਮ ਨਾਲ, ਆਰਾਮ ਨਾਲ ਬੈਠ ਕੇ ਅੱਛੀ ਤਰ੍ਹਾਂ ਚਿਊ ਕਰਕੇ ਖਾਓ।